ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਮਣੀ ਮਣੀ ਭਰਾ ਵੀ ਆ ਗਿਆ ਤੇ ਅੱਜ ਆਪਾਂ ਬੱਚਿਆਂ ਨੂੰ ਛੋਲੇ ਖਵਾਉਣ ਲੱਗੇ ਆ, ਠੀਕ ਹੈ। ਤੇ ਮੈਂ ਕਿਹਾ ਚੱਲ ਮਣੀ ਭਰਾ ਦੇ ਹੱਥਾਂ ਨਾਲ ਖਵਾਉ ਪਹਿਲੀ ਵਾਰੀ, ਹੈ ਨਾ। ਤੇ ਇੱਧਰ ਆਪਣੇ ਛੋਲੇ ਪਏ ਆ ਤੇ ਬਾਕੀ ਆਪਾਂ ਬੱਚੇ ਛਤਰੀ ਤੇ ਬਿਠਾਏ ਸੀਗੇ ਤੇ ਅੱਧੇ ਆਪਣੇ ਆਪ ਬੱਚੇ ਉੱਡੇ ਸੀ। ਮਤਲਬ ਵਾਹਵਾ ਟਾਈਮ ਹੋ ਗਿਆ, ਗਿਆਰਾਂ ਵਜੇ ਤੇ ਉੱਡੀ ਜਾਂਦੇ ਆ ਤੇ ਹੁਣ ਟਾਈਮ ਢਾਈ ਵੱਜ ਗਏ ਆ, ਠੀਕ ਆ। ਉੱਡੀ ਜਾਂਦੇ ਆ, ਆਪਾਂ ਜਦੋਂ ਥੋੜਾ ਜਿਹਾ ਚਾਰ ਵੱਜ ਗਏ ਆਪਾਂ ਭੜਕਾ ਕੇ ਬਾਲਾਂਗੇ ਇਦੋਂ ਬੱਚੇ। ਤੇ ਜਿਹੜੇ ਆ ਹੋਣਗੇ ਇਹਨਾਂ ਨੂੰ ਬਾਅਦ ਚੋਂ ਛੋਲੇ ਖਵਾ ਦਾਂਗੇ, ਜਿਹੜੇ ਆਪਣੇ ਹੋਣ ਵਾਲੇ ਬੱਚੇ ਆ ਇਹਨਾਂ ਨੂੰ ਆਪਾਂ ਉਹ ਖਵਾ ਦਿੰਨੇ ਆ। ਤੇ ਇੱਕ ਆਪਣਾ ਆਹ ਬੱਚਾ ਕਿੱਧਰ ਗਿਆ? ਆਹ ਵਾਲਾ ਆ ਵੀ ਆਪਾਂ ਬੱਚਾ ਹੁਣੇ ਜੇ ਬੈਠਾ ਹੋ ਗਿਆ, ਮੇਰੇ ਸਾਹ ਅੱਧਾ ਕੁ ਘੰਟਾ ਹੋ ਗਿਆ। ਬਾਕੀ ਆਪਾਂ ਸਾਰੇ ਜਿਹੜੇ ਦੂਸਰੇ ਬੱਚੇ ਆਪਾਂ ਉਹਨਾਂ ਨੂੰ ਛੋਲੇ ਛੋਲੇ ਖਵਾਉਣੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ ਤੇ ਮਿਲਦੇ ਤੁਹਾਨੂੰ ਥੋੜੇ ਦੇਰ ਬਾਅਦ। ਬੱਚੇ ਬੁੱਚੇ ਦੇਖ ਲਏ, ਧਿਆਨ ਧਿਊਨ ਰੱਖਣਾ ਪੈਂਦਾ, ਨਵੇਂ ਬੱਚੇ ਆ ਹਨਾ। ਇੱਕ ਬੱਚਾ ਆਪਣਾ ਨਿਕਲ ਗਿਆ ਇੱਕ ਵਾਰੀ ਸਾਈਡ ਤੇ ਹਿੱਲ ਹੁੱਲ ਜੇਗਾ, ਦੇਖ ਲੈਨੇ ਜੇ ਤਾਂ ਆ ਗਿਆ ਥੋੜੀ ਦੇਰ ਬਾਅਦ, ਠੀਕ ਹੈ, ਨਹੀਂ ਤੇ ਫਿਰ ਕੋਈ ਨਹੀਂ। ਉਹਨਾਂ ਨੂੰ ਆਪਾਂ ਆਹ ਬੱਚਿਆਂ ਨੂੰ ਤਾਂ ਛੋਲੇ ਛੋਲੇ ਪਾਈਏ ਨਾ, ਇੱਕ ਪਿੱਛੇ ਦੂਸਰਿਆਂ ਨੂੰ ਕੀ ਤੰਗ ਕਰਨਾ। ਤੇ ਫਿਰ ਆ ਇੱਕ ਵਾਰੀ ਬੱਚੇ ਉਹ ਕੱਢ ਲਾ ਛੋਲੇ ਮਣੀ ਹੋਏ ਬੱਚੇ, ਮੰਨ ਲਓ ਦਸ ਕੁ ਕੱਢ ਲਾ ਇੱਕ ਵਾਰੀ, ਜਿਵੇਂ ਆਪਾਂ ਇੱਕ ਨੂੰ ਖਵਾਵਾਂਗੇ ਨਾ ਦਸ, ਹੌਲੀ ਹੌਲੀ ਸਾਰਿਆਂ ਨੂੰ ਖਵਾਈ ਜਾਵਾਂਗੇ। ਉਵੇਂ ਮੋਟੀ ਭਰ ਲਾ, ਕੋਈ ਚੱਕਰ ਨਹੀਂ, ਗਿਣਨ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ, ਬਸ ਐਂ ਭਰ ਕੇ ਇੱਕ ਕੱਢ ਲਾ। ਮੰਨ ਲਾ ਹੁਣ ਬਸ ਜਿਵੇਂ ਯਾਰ ਆਹ ਦੇਖ ਹੁਣ ਆਹ ਇੱਕ ਮਿੰਟ ਰੁਕ, ਐਂ ਭਰ ਲੈ, ਮੁੱਠ 'ਚ ਰੱਖੀ, ਇੱਕ ਨੂੰ ਖਵਾਈ ਜਾਈ। ਐਵੇਂ ਗਿੱਲੇ ਰਹਿਣਗੇ ਨਾ, ਉਵੇਂ ਸੁੱਕ ਜਾਣਗੇ, ਫਿਰ ਲੰਘਣੇ ਨਹੀਂ ਉਹਨਾਂ ਦੇ ਅੰਦਰ। ਇਹਨਾਂ 'ਚ ਫੜ ਲੈ ਜਿਹੜਾ ਮਰਜ਼ੀ, ਇੱਕ ਵਾਰੀ ਇੱਕ ਬੱਚਾ ਫੜ ਲਾ। ਤੇ ਲਓ ਜੀ ਪਹਿਲਾਂ ਬਸ ਇਹ ਤਾਂ ਰਹਿਣ ਦੇ, ਨਹੀਂ ਨਿਕਲਦੇ, ਨਿਕਲ ਵੀ ਗਿਆ ਕੋਈ ਚੱਕਰ ਨਹੀਂ। ਇਹਨੂੰ ਖਵਾ ਦੇ ਹੁਣ, ਨਹੀਂ ਤੇ ਮੈਂ ਕਰਾਵਾਂ। ਇੱਕ ਮਿੰਟ, ਇੱਕ ਮਿੰਟ, ਥੋੜਾ ਜਿਹਾ ਸੈੱਟ ਲਿਆ, ਮੈਨੂੰ ਫੜਾ ਦੇ, ਨਹੀਂ ਤੇ ਬੱਚਾ ਵੈਸੇ ਇਹਨੇ ਹਿੱਲਣਾ ਤਾਂ ਹੈ ਹੀ ਨਹੀਂਗਾ। ਬਾਕੀ ਮੈਂ ਉੱਪਰ ਬੈਠ ਜਾਣਾ, ਜ਼ਿਆਦਾ ਤੰਗ ਕਰਦਾ ਇਹ ਗੰਦਾ ਜਿਹਾ। ਚੱਲ ਖਵਾ ਇਹਨੂੰ ਛੋਲੇ, ਨਹੀਂ ਤੇ ਇੱਕ ਮਿੰਟ ਰੁਕ, ਪੂਰਾ ਮੰਜੇ ਤੇ ਹੀ ਆਉਣ ਦੇ। ਚੱਲ
ਮੇਰਾ
ਖਵਾ ਦੇ, ਐ ਛੱਡ ਦੇ, ਐ ਖੁੱਲਾ ਛੱਡ ਦੇ, ਮਤਲਬ ਐ ਛੱਡ ਦੇ।
ਮੱਛਰੇ ਮੁੱਛਰੇ ਨੇ ਨਾ।
ਕੋਈ ਨੀ, ਜਦੋਂ ਮੱਛਰੂ ਉਦੋਂ ਦੇਖੀ ਜਾਵਾਂਗੇ। ਖਵਾ ਇਹਨੂੰ ਤੂੰ। ਇੱਕ ਇੱਕ ਕਰਕੇ ਖਵਾ ਦੇ, ਇੱਕ ਇੱਕ। ਖਵਾ ਦੇ, ਦਸ ਪੰਦਰਾਂ ਖਵਾ ਦੇ ਇੱਕ ਵਾਰੀ, ਜਦੋਂ ਮੰਨ ਲਾ ਵੱਧ ਵੁੱਧ ਗਏ ਫਿਰ ਹੋਰ ਖਵਾ ਦਾਂਗੇ ਇੱਕ ਵਾਰੀ। ਸਾਰੇ ਕਬੂਤਰਾਂ ਨੂੰ ਪੂਰੇ ਕਰਕੇ ਨਾ, ਜੇ ਵੱਧ ਵੁੱਧ ਗਏ ਸਾਰਿਆਂ ਨੂੰ ਪਾ ਦਾਂਗੇ। ਬਈ ਆਪਣਾ ਲਾਸਟ ਬੱਚਾ ਰਹਿ ਗਿਆ, ਠੀਕ ਹੈ। ਬਾਕੀਆਂ ਨੂੰ ਆਪਾਂ ਛੋਲੇ ਖਵਾਤੇ ਆ। ਇੱਕ ਵਾਰੀ ਆਣ ਕੇ ਦਿਖਾ ਦੇ ਆ ਬੱਚੇ, ਇਹ ਵੀ ਦਿਖਾ ਦੇ। ਤੇ ਬਾਕੀ ਜਿਹੜੇ ਆਪਣੇ ਉੱਪਰ ਬੈਠੇ ਸੀਗੇ ਉਹ ਉੱਡ ਕੇ ਆ ਗਏ ਆ, ਠੀਕ ਹੈ। ਇਹ ਹੋ ਗਏ ਹੁਣ ਦਸ ਕੁ ਮਿੰਟ ਹੋਏ ਇਹਨਾਂ ਨੂੰ ਤੇ ਬਾਕੀ ਆਪਾਂ ਸਾਰੇ ਕਬੂਤਰਾਂ ਨੂੰ ਆਪਾਂ ਛੋਲੇ ਛੂਲੇ ਖਵਾਤੇ ਆ। ਹੁਣ ਆਪਾਂ ਇਹਨਾਂ ਨੂੰ ਅਲੱਗ ਕਰ ਦਾਂਗੇ, ਠੀਕ ਹੈ। ਜਿਹੜੇ ਆਪਣੇ ਬੱਚੇ ਹੈਗੇ ਵੱਡੇ ਆ, ਮੰਨ ਲਾ ਜਿਹੜੇ ਉੱਡਦੇ ਆ ਨਾ, ਉਹਨਾਂ ਨੂੰ ਆਪਾਂ ਅਲੱਗ ਕਰ ਦਾਂਗੇ। ਬਾਕੀ ਉਹ ਵੀ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਬਾਕੀ ਆ ਛੋਲੇ ਛੂਲੇ ਖਵਾ ਲਈਏ। ਦੋ ਕਬੂ ਬੱਚੇ ਆਪਣੇ ਰਹਿ ਗਏ ਉੱਪਰ ਵਾਲੇ, ਠੀਕ ਆ, ਉਹਨਾਂ ਨੂੰ ਵੀ ਤਾਰ ਕੇ ਛੋਲੇ ਛੂਲੇ ਖਵਾ ਦਿੰਨੇ ਆ। ਬਾਕੀ ਫਿਰ ਆਪਾਂ ਇਹਨਾਂ ਨੂੰ ਅਲੱਗ ਕਰ ਦਿੰਨੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਪਾਂ ਤੀਜੇ ਖੁੱਡੇ 'ਚ ਛੱਡਾਂਗੇ ਜਿੱਧਰ ਆਪਣੀਆਂ ਕਬੂਤਰੀਆਂ, ਉਹਦੇ ਡੰਡੇ ਡੁੰਡੇ ਮੈਂ ਲਾਤੇ ਸੀਗੇ। ਨਾਲੇ ਜ਼ਿਆਦਾ ਕਬੂਤਰਾਂ ਜਿਨ੍ਹਾਂ ਨੂੰ ਠੰਡ ਨਹੀਂ ਲੱਗਦੀ ਬੱਚਿਆਂ ਨੂੰ। ਬਾਕੀ ਤੁਹਾਨੂੰ ਦਿਖਾਉਣੇ ਆ, ਜਾਂ ਇਹਨਾਂ ਨੂੰ ਆਹ ਖਵਾ ਦਾਂ ਛੋਲੇ ਛੂਲੇ, ਫਿਰ ਵਿਹਲੇ ਹੋ ਕੇ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਲਓ ਬਈ, ਆਪਾਂ ਛੋਲੇ ਛੂਲੇ ਖਵਾ ਕੇ ਇੱਕ ਵਾਰੀ ਵਿਹਲੇ ਹੋ ਗਏ ਆ ਪਿੰਜਰੇ ਵਾਲਿਆਂ ਨੂੰ। ਤੇ ਹੁਣ ਜਿਹੜੇ ਆਪਣੇ ਦੂਸਰੇ ਉੱਪਰ ਵਾਲੇ ਬੱਚੇ ਰਹਿ ਗਏ ਆ, ਉਹਨਾਂ ਨੂੰ ਲਾ ਲਈਏ, ਫਿਰ ਉਹਨਾਂ ਨੂੰ ਖਵਾ ਕੇ ਫਿਰ ਆਪਾਂ ਇਹਨਾਂ ਨੂੰ ਅਲੱਗ ਕਰ ਦਾਂਗੇ, ਠੀਕ ਹੈ। ਥੋੜਾ ਜਿਹਾ ਨੇੜੇ ਹੋ ਜਾ ਮਣੀ, ਥੋੜਾ ਜਿਹਾ ਪਰਾਂ ਨੂੰ ਹੋ ਜਾ, ਪਰਾਂ ਨੂੰ ਹੋ ਜਾ, ਥੋੜਾ ਜਿਹਾ ਪਰਾਂ ਨੂੰ ਹੋਰ, ਬਸ ਠੀਕ ਹੈ। ਆ ਜਾ, ਓਏ ਓਏ ਓਏ, ਬਸ ਬਸ ਬਸ। ਇਹ ਤਾਂ ਬੰਨਿਆ ਹੈ, ਬੰਨਿਆ। ਲਾ ਦੇ ਇੱਕ ਵਾਰੀ ਛਤਰੀ ਲਾ ਦੇ ਮਨੀ, ਉਹ ਸੈੱਟ ਕਰ ਦੇ ਬੱਚੇ ਨੂੰ, ਬੱਚੇ ਨੂੰ ਸੈੱਟ ਕਰ ਦੇ। ਆ ਮੈਂ ਲਾ ਲੈਣਾ। ਹਾਂ ਹੀ ਲਾ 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 ਲਾ, ਠੀਕ ਹੈ। ਤੇ ਇੱਕ ਵਾਰੀ ਛਤਰੀ ਲਾ ਦੇ, ਕਿਉਂਕਿ ਆ ਉੱਪਰਲਾ ਬੱਚਾ ਨਾ ਉਹ ਉੱਡ ਜਾਵੇ। ਹੁਣ ਆਹ ਦੋ, ਇੱਕ ਆਹ ਬੱਚਾ ਮੈਂ ਤਾਰ ਦਿੰਨਾ। ਚਲੋ ਚਲੋ ਚਲੋ, ਆਹ ਬੱਚਾ ਤੁਹਾਨੂੰ ਮੈਂ ਦਿਖਾਉਣਾ ਫੜ ਕੇ, ਜਿਹੜਾ ਪਰਲਾ ਛੋਟਾ ਜਿਹਾ ਦੇਖ ਲਓ, ਇਹ ਹੁਣ ਆਇਆ ਆ ਵੀ ਬੱਚਾ। ਓਏ ਓਏ ਚੱਲ, ਇਹ ਕਬੂਤਰ ਆਪਣਾ ਵੱਡਾ, ਇਹ ਵੀ ਉਡਾਇਆ ਸੀ ਨਾਲ। ਮੈਂ ਚੱਲ ਫੇਰ ਹੀ ਆ ਨਾ, ਜੇ ਉੱਡਣਗੇ ਤਾਂ ਇੱਕ ਅੱਧਾ ਨਾਲ ਵਧੀਆ ਉਡਾਈਏ, ਫੇਰ ਹੀ ਆ ਫਾਇਦਾ। ਵਧੀਆ ਉੱਡੀ ਗਏ ਬੱਚੇ। ਉਹ ਬੱਚਾ ਤੁਹਾਨੂੰ ਮੈਂ ਦਿਖਾਉਣਾ ਕਿੱਡਾ ਕ ਬੱਚਾ, ਆਹ ਦੇਖ ਲਓ, ਆਹ ਬੱਚਾ ਉੱਡ ਕੇ ਆਇਆ ਆਪਣਾ, ਨਿੱਕਾ ਜਿਹਾ ਹੀ ਆ ਜੀ, ਠੀਕ ਹੈ, ਕਾਲੀਆਂ ਅੱਖਾਂ ਦਾ। ਇਹ ਉਡਾਇਆ ਸੀ ਆਪਾਂ। ਤੇ ਹੁਣ ਇਹਦੇ ਨਾਲ ਦਾ ਜਿਹੜਾ ਉਹ ਬਹਿ ਗਿਆ ਉੱਪਰ ਛਤਰੀ ਤੇ, ਉਹਨੂੰ ਡਰਾ ਦੇ, ਉਹਨੂੰ ਡਰਾ ਕੇ ਛਤਰੀ ਤੇ ਬਹਾ ਲਾ। ਤੇ ਇਹਨੂੰ ਫੜ ਲੈਂਦੇ ਆ, ਇਹਨੂੰ ਪਿੰਜਰੇ 'ਚ ਲੈ ਜਾਂਦੇ ਆ, ਜਿਹੜਾ ਉੱਪਰ ਬੈਠਾ ਉਹਨੂੰ ਵੀ ਫੜ ਕੇ ਫਿਰ ਆਪਾਂ ਦਾਣਾ ਦੂਣਾ ਛੋਲੇ ਛੂਲੇ ਖਵਾਉਣੇ ਆ ਉਹਨਾਂ ਨੂੰ, ਠੀਕ ਹੈ। ਫਿਰ ਆਪਾਂ ਇਹਨਾਂ ਨੂੰ ਅਲੱਗ ਕਰ ਦਾਂਗੇ ਇੱਧਰ ਖੁੱਡੇ 'ਚ ਆ ਆਪਣੇ 'ਚ। ਬਾਕੀ ਆਪਣੀਆਂ ਕਬੂਤਰੀਆਂ ਉੱਪਰ ਬੈਠੀਆਂ, ਡੰਡੇ ਡੁੰਡੇ ਆਪਾਂ ਦੋ ਲਾਤੇ ਨਵੇਂ, ਇੱਕ ਆਹ ਵਾਲਾ, ਇੱਕ ਨਾ ਜਿਹਦੇ ਤੇ ਕਬੂਤਰ ਬੈਠੇ ਆ, ਠੀਕ ਹੈ। ਤੇ ਜੇ ਲਓ ਬਈ, ਆਪਾਂ ਖਵਾਤੇ ਛੋਲੇ ਛੂਲੇ ਸਾਰੇ, ਤੇ ਹੁਣ ਆਪਾਂ ਇਹਨਾਂ ਨੂੰ ਛੱਡਣ ਲਾਂਗੇ। ਜਿਹੜੇ ਆਪਣੇ ਵੱਡੇ ਬੱਚੇ ਆ ਉਹਨਾਂ ਨੂੰ ਛੱਡਾਂਗੇ, ਜਿਹੜੇ ਮੰਨ ਲਓ ਛੋਟੇ ਆ ਉਹਨਾਂ ਨੂੰ ਨਹੀਂ ਆਪਾਂ ਛੱਡਣਾ, ਉਹਨਾਂ ਨੂੰ ਉਹਨਾਂ ਦੇ ਮਾਂ ਪਿਓ ਵੱਲ ਹੀ ਛੱਡਾਂਗੇ। ਪਹਿਲਾਂ ਜਿਹੜੇ ਆਪਾਂ ਵੱਡੇ ਛੋਟੇ ਛੱਡਣੇ, ਛੋਟਿਆਂ ਨੂੰ ਛੱਡੀਏ ਪਹਿਲਾਂ। ਉਹਦੇ ਮਣੀ ਤੈਨੂੰ ਮੈਂ ਫੜਾਈ ਆ ਨਾ, ਉਹ ਛੱਡੀ ਆਈ ਚੰਗਾ।
ਹਾਂਜੀ।
ਓਏ ਓਏ ਤੂੰ ਹੀ ਨਾ ਉਹ ਹਜੇ ਨਾ ਆ ਫੜੀ, ਆ ਫੜ ਕਬੂਤਰ, ਹਾਂ ਇਹਨੂੰ ਫੜ ਲਾ। ਓਏ ਹਾਂ ਇਹਨੂੰ ਫੜ ਲਾ।
ਆਹ ਕਿਹੜੇ ਦਾ?
ਇਹ ਇਹ ਇੱਧਰ ਛੱਡਣਾ ਆ, ਮੈਨੂੰ ਫੜਾ ਦੇ, ਇੱਧਰ ਛੱਡ ਦੇ। ਇਹਨੇ ਹੁਣੇ ਆਵਦੀ ਮਾਂ ਕੋਲੇ ਚਲੇ ਜਾਣਾ, ਛੱਡ ਦੇ ਇਹਨੂੰ, ਇਹ ਜਾਊਗਾ ਵੇਖੀ ਹੁਣ।
ਅਗਰ ਇਹ ਜਾਣ ਤੋਂ ਸਾਰੇ ਬਾਅਦ ਚ ਕਰ ਲਾਂਗੇ ਸੈੱਟ ਬੱਚੇ।
ਨਹੀਂ ਚੱਲ ਜਾਣ ਦੇ, ਸਾਰੇ ਹੀ ਜਾਣ ਦੇ, ਕਰੀ ਹੌਲੀ ਹੌਲੀ ਕੱਢ ਲੈਨੇ ਆ। ਆ ਵੀ ਜਾਣ ਦੇ। ਚਲੋ ਚਲੋ ਚਲੋ, ਏ ਨੇੜੇ ਨੇੜੇ ਹੋ ਜਾਓ।
ਚਲੋ ਹੁਣ ਜਿਹੜੇ ਤਾਂ ਵੱਡੇ ਵੱਡੇ ਆ ਉਹ ਆਪਾਂ ਇੱਧਰ ਛੱਡ ਦਿੰਨੇ ਆਪਣੇ ਤੀਜੇ ਖੁੱਡੇ 'ਚ, ਠੀਕ ਹੈ। ਤੈਨੂੰ ਮੈਂ ਦੱਸਦਾ ਕਿਹੜੇ ਕਿਹੜੇ ਕੱਢਣੇ ਆ।
ਇੱਕ ਹੋਰ, ਇੱਕ ਹੋਰ।
ਹਾਂ, ਇੱਕ ਆਹ ਕੱਢ ਲਾ, ਜਿਹੜੇ ਜਿਹੜੇ ਵੱਡੇ ਆ ਉਹ ਕੱਢ ਲਾ, ਤੈਨੂੰ ਮੈਂ ਦੱਸ ਦੂੰਗਾ ਜੇ ਤੈਨੂੰ ਨਾ ਪਤਾ ਚੱਲਿਆ। ਐਂ ਕੱਢ ਲਾ, ਕੋਈ ਨਹੀਂ, ਐਂ ਕੱਢ ਲਾ, ਐਂ ਕੱਢ ਲਾ।
ਵੇੜ ਲਾ।
ਹਾਂ, ਇੱਕ ਆਹ ਕੱਢ ਲਾ, ਠੀਕ ਹੈ। ਇੱਧਰ ਆ ਜਾ। ਲਓ ਜੀ, ਆਹ ਡੰਡੇ ਇਹਨਾਂ ਵਾਸਤੇ ਹੀ ਲਾਏ ਅੱਜ ਆਪਾਂ, ਠੀਕ ਹੈ। ਆਪੇ ਜਾਣਗੇ ਉੱਪਰ, ਆਪਦੇ ਇੱਧਰ ਬੈਠਣਗੇ। ਚਲੋ ਹਾਂ, ਛੱਡ ਦੇ ਵੀ। ਲਓ, ਨਵੇਂ ਖੁੱਡੇ ਦੀ ਸ਼ੁਰੂਆਤ ਕਰੋ ਹੁਣ, ਆਦੀ ਥਾਂ ਥੂਮ ਮਲੱਕੋ ਹੁਣ ਜਾ ਕੇ, ਪੱਕੀ ਕਰੋ ਜਗ੍ਹਾ ਜੁਗਾ। ਚੱਲ ਬਈ ਤੂੰ ਵੀ ਲਿਆ। ਅਮ, ਹਾਂ, ਇਹ ਵੀ ਫੜ ਲਾ। ਚੱਲ ਬਈ ਸ਼ੇਰਾ, ਤੂੰ ਵੀ ਕਿੱਧਰ ਵੜ ਗਿਆ ਜਾ ਕੇ, ਆ ਜਾ, ਨੀਵਾਂ ਹੀ ਆ ਜਾ। ਇੱਧਰ ਹੈਗਾ ਕੋਈ ਹੋਰ? ਅਮ, ਹਾਂ, ਇਹ ਵੀ ਫੜਾਈ ਦੇ, ਇਹ ਵੀ ਖਾਣ ਲੱਗ ਹੀ ਜਾਊਗਾ। ਚੱਲ,
ਆ ਚਿੱਟੀਆਂ।
ਇਹ ਰੱਤੇ ਛੋਟੇ ਆ, ਆਹ ਫੜਦੇ ਆ ਕਾਲਾ ਚੀਨਾ ਜਿਹੜਾ ਖਲੋਲਣੇ ਚ ਵੜ ਗਿਆ।
ਆਹਾ, ਇਹੀ ਤਾਂ ਪੁੱਛੀ।
ਹਾਂ, ਇਹ ਚੱਕ ਲਾ, ਇਹ ਦਿਖਾਈ ਇੱਕ ਵਾਰੀ ਇਹ। ਹਾਂ, ਇਹ ਵੀ ਲਾਈ ਆ। ਚੱਲ ਚੱਲ ਬਈ ਤੂੰ ਵੀ ਇਹ ਵੀ ਛੱਡ ਦੇ, ਠੀਕ ਹੈ। ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਉਧਰ ਛੱਡ ਦੇ। ਜਿਹੜੇ ਆ ਰੱਤਾ ਵਾ, ਹਾਂ, ਲਾਲ ਚੀਨਾ ਜਿਹਾ ਵੀ ਚੱਕ ਲਾ ਤੇ ਆ ਵੀ ਲਾਲ ਚੀਨਾ ਚੱਕ ਲਾ।
ਤੇ ਆਹ ਲਾਲ ਚੀਨਾ।
ਦੇਖੀ ਤੇਰੇ ਪਿੱਛੇ ਬੈਠਾ ਆ, ਇੱਕ ਮੈਨੂੰ ਫੜਾ ਦੇ।
ਉਹ ਕਾਲੇ ਪੁੰਜੇ ਵਾਲਾ।
ਉਹ ਉਹ ਉਹਦਾ ਹੀ ਆ ਜਿੱਥੇ ਬੈਠਾ ਵਾ, ਆਦੀ ਜਗ੍ਹਾ ਆਪੇ ਮਲੱਕ ਲਈ ਉਹਨੇ ਜਾ ਕੇ। ਲੈ ਆ ਇਹਨੂੰ, ਇਹਨਾਂ ਨੂੰ ਇੱਧਰ ਛੱਡਣਾ। ਇਹ ਚੋਗਦੇ ਤਾਂ ਹੈ ਛੋਟੇ ਜ਼ਿਆਦੇ, ਮੈਨੂੰ ਐ ਚੱਲ ਇੱਕ ਵਾਰੀ ਬੈਠੇ ਰਹਿਣਗੇ ਇੱਥੇ, ਮਾਂ ਪਿਓ ਖਵਾ ਦੂਗਾ ਇਹਨਾਂ ਦਾ ਦਾਣਾ ਦੂਣਾ ਇੱਕ ਵਾਰੀ। ਉੱਡਦੇ ਤਾਂ ਫੁੱਲ ਆ ਇਹ ਵੀ ਭੈਣ ਚੋ।
ਲਾ ਲਾ।
ਉਹ ਵੀ ਹੁਣ ਜਾ ਵੜੇ ਨਾ ਦਾਣਾ ਮੰਗਣ। ਓਏ ਤੁਸੀਂ ਨਾ ਬਾਹਰ ਆ ਜਿਓ। ਤੇ ਇੱਧਰ ਆਪਣਾ ਇੱਕ ਕਬੂਤਰ ਹੀ ਰਹਿ ਗਿਆ ਹਨਾ, ਉਹ ਵਾਲਾ ਵੱਡਾ, ਤੇ ਇੱਕ ਆ ਛੋਟਾ ਆਪਣਾ, ਠੀਕ ਹੈ। ਤੇ ਬੱਚੇ ਦੇ ਇੱਕ ਵਾਰੀ ਦਿਖਾ ਦਈਏ, ਲਿਆ ਆਦੀ ਆਦੀ ਜਗ੍ਹਾ ਤੇ ਵੇਖੀਏ ਕਿੱਥੇ ਕਿੱਥੇ ਮਲਾਕਦੇ ਪਏ ਆ, ਤੇ ਭੁੰਜੇ ਹੀ ਬੈਠੇ ਆ। ਲਓ ਹੁਣ ਬੱਚਿਆਂ ਨੂੰ ਦਿਖਾ ਦਈਏ, ਇੱਕ ਆਹ ਵਾਲੇ ਆ, ਉਹ ਬੈਠੇ ਆ, ਤੇ ਆ ਬੈਠਾ ਇੱਕ ਬੱਚਾ ਉੱਪਰ ਬੈਠਾ ਆ, ਇੱਕ ਆ ਬੈਠਾ ਆ। ਇਹ ਤਾਂ ਨਵਾਂ ਕਬੂਤਰੀ ਆ ਜਿਹੜੀ ਬੱਚਾ ਲੈ ਕੇ ਆਏ ਸੀ ਆਪਾਂ। ਬਾਕੀ ਹਜੇ ਤੀਕ ਤਾਂ ਉੱਪਰ ਹੀ ਬੈਠੇ ਆ, ਬਾਕੀ ਦੇਖ ਲਾਂਗੇ ਥੋੜੇ ਕੁ ਟਾਈਮ ਬਾਅਦ ਕਿੱਥੇ ਜੇ ਬਹਿੰਦੇ ਆ। ਠੀਕ ਹੈ, ਜਿਹੜੇ ਆ ਬੱਚੇ ਬੈਠੇ ਸੀ ਨਾ, ਇਹ ਆਪਾਂ ਸਾਰੇ ਆਪਾਂ ਫੜ ਕੇ ਉੱਪਰ ਬਾਤੇ ਆ ਇੱਕ ਵਾਰੀ। ਥੋੜੀ ਜਿਹੀ ਮੈਂ ਜਗ੍ਹਾ ਜੁਗਾ ਜੀ ਆਪੇ ਮਨ ਮੁੱਲ ਲੈਣਗੇ ਨਾ, ਬਾਅਦ ਚ ਆਪੇ ਆਪਣੇ ਆਪ ਬਹਿ ਜਾ ਕਰਨਗੇ। ਬਾਕੀ ਨਹੀਂ ਕੋਈ ਵੀ ਨਹੀਂ, ਮੈਂ ਬਾਕੀ ਸਾਰੇ ਬਾਤੇ ਸੀ ਆ, ਸਾਰੇ ਪਰਾਂ ਬੈਠੇ ਆ। ਉਹ ਜਿਹੜਾ ਕਾਲਾ ਚੀਨਾ ਜਿਹਾ ਉਹਦੇ ਤੋਂ ਲੈ ਕੇ ਬਾਕੀ ਸਾਰੇ ਆ ਬੱਚੇ ਬੈਠੇ ਆ, ਇੱਕ ਆ ਉੱਪਰ ਬਹਿ ਗਿਆ, ਆਪੇ ਬਹਿ ਗਏ, ਤਾਂ ਆਪਣੇ ਆਪ ਹੀ ਬੈਠਾ।
ਬਾਕੀ ਉਹ ਜਿਹੜੀਆਂ ਕਬੂਤਰੀਆਂ ਜਿਹੜੀਆਂ ਨਵੀਆਂ ਆਪਣੇ ਕੋਲੇ ਬੈਠੀਆਂ, ਠੀਕ ਹੈ। ਬਾਕੀ ਠੀਕ ਆ, ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਮਣੀ ਭਰਾ ਵੀਰ ਦਾ ਵੀ ਟਾਈਮ ਫਿਰ ਹੋਊਗਾ ਨਾ, ਫਿਰ ਇਹ ਵੀ ਲੇਟ ਹੁੰਦਾ ਜਾਂਦਾ ਵਾ। ਫਿਰ ਆਪਾਂ ਤੁਹਾਨੂੰ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਕਰਦੇ welcome ਸਾਰੇ ਵੀਰ ਭਰਾਵਾਂ ਦਾ, ਜਿਹੜੇ ਵੀਰ ਭਰਾ ਐਂਡ ਤੇ ਇੱਕ ਵੀਡੀਓ ਵੇਖਦੇ ਆ, ਧੰਨਵਾਦ ਨਾ ਸਾਰੇ ਵੀਰ ਭਰਾਵਾਂ ਦਾ। ਤੇ ਓਕੇ ਬਾਏ ਬਾਈ ਜੀ, ਕਰਦੇ welcome ਅਗਲੀ ਵੀਡੀਓ ਦੇ ਵਿੱਚ ਸਾਰੇ ਵੀਰਾਂ ਦਾ।